ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਜਿਹੜੇ ਵਿਚਾਰ ਸਰ ਨੇ ਕੀਤੇ ਹੈ, ਸੋ ਬਹੁਤ ਉੱਚੀ ਸੋਚ ਹੈ, ਅਗਰ ਆਪਾਂ ਆਪਣੇ ਜੀਵਨ ਵਿੱਚ ਲਾਗੂ ਕਰ ਲੈਣ। ਸੋ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਆਰ ਕੇ ਸਾਹਿਬ, ਮੈਂ ਇਹਨਾਂ ਨੂੰ ਬੇਨਤੀ ਕਰਦਾ, ਉਹ ਵੀ ਆ ਕੇ ਦੋ ਚਾਰ ਮਿੰਟ ਵਾਸਤੇ ਆਪ ਜੀ ਸੰਗਤਾਂ ਦੇ ਵਿੱਚ ਵਿਚਾਰ ਰੱਖਣ। ਆਰ ਕੇ ਸਾਹਿਬ।
ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਮੇਰੀ ਤੁਹਾਡੇ ਸਾਰੇ ਜੁੜ ਬੈਠੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇੱਕ, ਜਿਵੇਂ ਗਰੇਵਾਲ ਸਾਹਿਬ ਨੇ ਦੱਸਿਆ ਕਿ ਮੈਂ ਉਹਨਾਂ ਦਾ ਕਲਾਸਮੇਟ ਹਾਂ। ਮੇਰਾ ਨਾਮ ਆਰ ਕੇ ਇਹ ਕਹਿੰਦੇ ਨੇ, ਆਰ ਕੇ ਤੋਂ ਕਈ ਵਾਰ ਰਣਜੀਤ ਕੌਰ ਵੀ ਲੋਕਾਂ ਨੂੰ ਲੱਗਦਾ ਵੀ ਰਣਜੀਤ ਕੌਰ ਹੋਣੀ ਹੈ। ਮੇਰਾ ਐਕਚੁਅਲੀ ਨਾਂ ਜਿਹੜਾ ਹੈਗਾ ਉਹ ਹੈ ਰਮੇਸ਼ ਕਿਸ਼ਨ ਸਿੰਘ ਰਤਰਾ। ਰਤਰਾ ਮੇਰਾ ਸਰਨੇਮ ਹੈ। ਉਹ ਕੋਈ ਲੈਂਦਾ ਨਹੀਂ, ਸ਼ੁਰੂ ਤੋਂ ਹੀ ਕਾਲਜ ਦੇ ਵਿੱਚ ਆਰ ਕੇ ਆਰ ਕੇ ਮਸ਼ਹੂਰ ਹੋ ਗਿਆ ਤਾਂ ਇਹੀ ਲੈਂਦੇ ਨੇ। ਸੋ ਮੈਂ ਇਹ ਕਲੈਰੀਫਿਕੇਸ਼ਨ ਦੇ ਰਿਹਾ। ਅਤੇ ਦੂਸਰੀ ਗੱਲ ਇਹ ਹੈ ਕਿ ਇੱਕ ਆਪਾਂ ਨੂੰ ਸੁਸਾਇਟੀ ਨੂੰ, ਹੁਣ ਮੈਂ ਆਪਦਾ ਥੋੜ੍ਹਾ ਜਿਹਾ ਬੈਕਗਰਾਊਂਡ ਦੱਸਾਂ। ਮੈਂ ਪਿੰਡ ਦੇ ਵਿੱਚ ਡੰਗਰ ਚਾਰਦਾ ਛੱਬੀ ਸਾਲ ਦੀ, ਪੱਚੀ ਸਾਲ ਦੀ ਉਮਰ ਦੇ ਵਿੱਚ ਗਜ਼ਟਿਡ ਅਫਸਰ ਬਣ ਕੇ ਆਹ ਕੁਰਸੀ 'ਤੇ ਬੈਠ ਗਿਆ। ਹੁਣ ਆਪਾਂ ਇਸ ਚੀਜ਼ ਨੂੰ ਇਹ ਲਈਏ ਕਿ ਬਈ ਪਤਾ ਨਹੀਂ ਮੈਂ ਕੀ ਕਰਤਾ ਜਾਂ ਮੇਰੇ 'ਚ ਕੀ ਐਸਾ ਆ ਗਿਆ, ਐਸਾ ਕੁਛ ਨਹੀਂ ਹੈ। ਜੇ ਆਪਾਂ ਸੱਚੇ ਦਿਲੋਂ ਆਪਦੇ ਕੰਮ ਨੂੰ ਜੋ ਇਹਨਾਂ ਨੇ ਦੱਸਿਆ ਉਹ ਕਰੀਏ, ਆਪਦੇ ਮਾਂ ਪਿਓ ਦੇ ਆਗਿਆ 'ਚ ਰਹੀਏ, ਉਹਨਾਂ ਦਾ ਹੁਕਮ ਮੰਨੀਏ, ਔਰ ਇਸ ਤੋਂ ਵੱਡੀ ਚੀਜ਼ ਹੋਰ ਜਿਹੜੀ ਇੱਕ ਜਿਹੜੀ ਮੈਂ ਫੀਲ ਕਰਦਾ ਉਹ ਇਹ ਆ ਕਿ ਸਤਿਗੁਰ ਜਿਨ੍ਹਾਂ ਨੇ ਸਾਨੂੰ ਇਹ ਪੰਥ ਦਿਖਾਇਆ ਰਖਾਇਆ, ਉਹਨਾਂ ਦਾ ਓਟ ਲੈ ਕੇ ਚੱਲੇ, ਤਾਂ ਫਿਰ ਕਾਮਯਾਬੀ ਨਾ ਹੋਣ ਦਾ ਕੋਈ ਰੀਜ਼ਨ ਨਹੀਂ। ਆਹ ਤੁਹਾਡੇ ਸਾਹਮਣੇ ਇੱਕ ਬੱਚਾ ਖੜ੍ਹਾ, ਜਿੱਥੇ ਮੇਰੇ ਪਿੰਡ ਦੇ ਵਿੱਚ ਜਦ ਸਾਡੇ ਬੜੇ ਭਾਈ ਦੱਸਦੇ ਨੇ ਕਿ ਵੀ ਸਕੂਲ ਨਹੀਂ ਹੁੰਦਾ ਸੀ, ਜਿਵੇਂ ਇਹਨਾਂ ਨੇ ਦੱਸਿਆ, ਇਹਨਾਂ ਦਾ ਚਲੋ ਥੋੜ੍ਹਾ ਜਿਹਾ ਸੀਗਾ ਤਾਂ ਸਾਡੇ ਪਿੰਡ ਤੋਂ ਅੱਗੇ ਸੀ ਇਹਨਾਂ ਦਾ ਸਕੂਲ। ਉਹ ਜਿੱਦਾਂ ਬੁੜੀਆਂ ਪਾਥੀਆਂ ਪੱਥਦੀਆਂ ਨੇ, ਉਹ ਪਿੜ ਹੁੰਦੇ ਹੁੰਦੇ ਸੀ ਅੱਗੇ, ਬੁੜੀਆਂ ਦੇ ਵਿੱਚ ਮੁਕਾਬਲੇ ਹੁੰਦੇ ਸੀ ਵੀ ਕਿਹਦਾ ਪਿੜ ਜਿਹੜਾ ਉਹ ਜ਼ਿਆਦਾ ਸੋਹਣਾ। ਉਹ ਜਿਹੜਾ ਜ਼ਿਆਦਾ ਸੋਹਣਾ ਹੁੰਦਾ ਸੀ ਉਹ ਪਿੜ ਦੇ ਵਿੱਚ ਕਲਾਸ ਲੱਗਦੀ ਸੀ ਪਿੰਡ ਦੀ। ਉਸ ਐਜੂਕੇਸ਼ਨ ਤੋਂ ਵੀ ਸਾਡੇ ਪਿੰਡ ਦੇ ਵਿੱਚ ਦਸ ਸੂਬੇਦਾਰ ਮੇਜਰ ਰਿਟਾਇਰ ਹੋਏ।
ਉਸੇ ਪਿੰਡ ਦੇ ਵਿੱਚ ਇੱਕ ਗਾਰਡ ਰਿਟਾਇਰ ਹੋਇਆ, ਜੋ ਟ੍ਰੇਨ ਦੇ ਗਾਰਡ ਹੁੰਦੇ ਆ। ਉਹਦੇ ਘਰ ਦਾ ਨਾਂ ਸੀ ਗਾਰਡਾਂ ਵਾਲਾ ਘਰ। ਲੋਕ ਸੋਚਦੇ ਸ਼ਾਇਦ ਗਾਰਡ ਪਏ ਹੋਏ ਇਸ ਕਰਕੇ, ਅਸੀਂ ਵੀ ਸੋਚਦੇ ਸੀ ਗਾਰਡ ਪਏ ਗਾਰਡ ਪਏ ਹੋਏ ਆ ਤਾਂ ਲੱਗਦਾ, ਪਰ ਨਹੀਂ, ਉਹ ਰੇਲਵੇ ਦਾ ਗਾਰਡ ਸੀ। ਇੱਕ ਉਸੇ ਪਿੰਡ ਦਾ ਕਮਿਸ਼ਨਰ ਵੀ ਰਿਟਾਇਰ ਹੋਇਆ ਔਰ ਉਸੇ ਪਿੰਡ ਦਾ ਮੈਂ ਸੁਪਰਡੈਂਟ ਇੰਜੀਨੀਅਰ ਰਿਟਾਇਰ ਹੋਇਆ। ਇਹ ਕਿਰਪਾ ਉਸ ਮਾਲਕ ਦੀ ਹੈ। ਸਾਡਾ ਬਹੁਤ ਵੱਡਾ ਪਿੰਡ ਸੀਗਾ, ਚਾਰ ਪੱਤੀਆਂ ਸੀ ਉਸ ਪਿੰਡ ਦੀਆਂ। ਉਹਦੇ ਵਿੱਚ ਪੰਜ ਗੁਰਦੁਆਰਾ ਸਾਹਿਬ ਸੀਗੇ, ਇੱਕ ਮੰਦਿਰ ਸੀਗਾ ਮਾਤਾ ਅਹ ਮਾਤਾ ਜੀ ਦਾ ਤੇ ਇੱਕ ਡੇਰਾ ਵੀ ਸੀ। ਤੋ ਸਾਰੇ ਪਿੰਡ ਦੇ ਵਿੱਚ ਪੱਕੇ ਘਰ, ਮੈਂ ਤੁਹਾਨੂੰ ਸੱਚੀ ਦੱਸ ਦਿਆਂ ਵੀ ਪੱਕੇ ਘਰ ਜ਼ਿਆਦਾ ਹੁੰਦੇ ਸੀ ਰਾਮਗੜ੍ਹੀਆ ਕਮਿਊਨਿਟੀ ਦੇ ਜਾਂ ਹੁੰਦੇ ਸੀਗੇ, ਹੁਣ ਹੱਸਿਓ ਨਾ ਤੁਸੀਂ ਭਾਈ, ਜਾਂ ਹੁੰਦੇ ਸੀਗੇ ਰਾਮ ਰਾਮਦਾਸੀਆਂ ਦੇ। ਰਾਮਦਾਸੀਆਂ ਦੇ ਕਿਉਂ ਪੱਕੇ ਹੁੰਦੇ ਸੀ? ਕਿ ਉਹ ਆਪ ਇੱਟਾਂ ਪੱਕਦੇ ਪੱਥਦੇ ਸੀ, ਆਪੇ ਬਣਾਉਂਦੇ ਸੀ, ਆਪੇ ਆਵਾ ਪੱਕਦੇ ਸੀ, ਆਪੇ ਉਹ ਆਪਣਾ ਘਰ ਬਣਾਉਂਦੇ ਸੀ। ਰਾਮਗੜ੍ਹੀਆਂ ਦੇ ਕਿਉਂ ਹੁੰਦੇ ਸੀ? ਉਹ ਹੁੰਦੇ ਸੀਗੇ ਕਾਰੀਗਰ, ਜਿਹਨੂੰ ਆਪਾਂ ਹੁਨਰਮੰਦ ਲੋਕ ਕਹਿੰਦੇ ਆ। ਹੁਨਰਮੰਦ ਜੋ ਹੁੰਦਾ, ਉਹ ਕਦੀ ਭੁੱਖਾ ਨਹੀਂ ਮਰਦਾ। ਹੁਣ ਜਿਵੇਂ ਇਹਨਾਂ ਨੇ ਸਾਨੂੰ ਭਾਈ ਜੀ ਨੇ ਕਿਹਾ ਕਿ ਭਈ ਤੁਸੀਂ ਸਿੱਖੋ, ਇੱਥੇ ਕੰਪਿਊਟਰ ਸਿੱਖੋ, ਤੁਸੀਂ ਪੜ੍ਹੋ। ਇਹਨਾਂ ਵੀਰ ਜੀ ਨੇ ਕਿਹਾ ਗੇਮ ਖੇਡੋ, ਸਭ ਕੁਝ ਕਰੋ। ਇਹ ਕੀ ਚੀਜ਼ ਹੈ? ਇਹ ਹੁਨਰ, ਇਹ ਸਾਨੂੰ ਹੁਨਰ ਸਿਖਾਉਣ ਆਏ ਨੇ। ਜਿਹੜਾ ਬੰਦੇ ਕੋਲ ਹੁਨਰ ਆ, ਉਹ ਚਾਹੇ ਜੰਗਲ 'ਚ ਵੀ ਚਲਾ ਜਾਏ, ਉਹ ਕਿਤੇ ਚਲਾ ਜਾਏ ਜਿੱਥੇ ਉਹਨੂੰ ਕੋਈ ਫੈਸਿਲਿਟੀ ਨਹੀਂ ਹੈ, ਉਹਦਾ ਉੱਥੇ ਕਾਮਯਾਬ ਹੋਣਾ ਪੱਕਾ। ਸੋ ਮੈਂ ਥੋੜ੍ਹਾ ਜਿਹਾ ਆਪਣੇ ਦੱਸਣ ਬਾਰੇ ਦੱਸਾਂ ਕਿ ਸਾਡੀ ਸੋਚ ਜਿਹੜੀ ਸੀ, ਅਸੀਂ ਤਾਂ ਆਮ ਜਿੱਦਾਂ ਅਹ, ਬੰਦੇ ਰਿਟਾਇਰ ਹੋ ਕੇ ਪੈਨਸ਼ਨ ਮਿਲਦੀ ਆ, ਬੱਚੇ ਸੈੱਟ ਨੇ, ਘਰ ਬਣ ਗਿਆ, ਸਭ ਕੁਝ ਹੋ ਗਿਆ, ਹੁਣ ਵੀ ਸੈਰ ਸੂਰ ਕਰ ਲਈਏ, ਹੋਰ ਤਾਂ ਕੁਝ ਕਰ ਨਹੀਂ ਸਕਦੇ। ਪੈਨਸ਼ਨ ਵੀ ਮਿਲ ਰਹੀ ਹੈ ਚੰਗੀ, ਇਹ ਨਹੀਂ ਕਿ ਵੀ ਘੱਟ ਨਹੀਂ ਹੈ। ਇੱਥੇ ਲੋਕਾਂ ਨੂੰ ਇੰਨੀ ਤਨਖਾਹ ਨਹੀਂ ਮਿਲਦੀ ਹੁਣ ਜਿੰਨੀ ਪੈਨਸ਼ਨ। ਉਹ ਮਾਰਨਿੰਗ ਵਾਕ ਕਰਦੇ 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 ਅਸੀਂ ਪੰਜ ਚਾਰ ਬੰਦੇ ਸੀਗੇ, ਜਿੱਦਾਂ ਮਾਰਨਿੰਗ ਵਾਕ ਵੀ ਬੰਦਾ ਉਹਦੇ ਨਾਲ ਹੀ ਕਰਦਾ ਜਿਹਦੇ ਨਾਲ ਵਿਚਾਰ ਮਿਲਦੇ ਹੋਣ, ਦੂਜੇ ਨਾਲ ਨਹੀਂ ਕਰੇਗਾ। ਇੱਕ ਦਿਨ ਕਰੂਗਾ, ਦੂਜੇ ਦਿਨ ਕਰੂਗਾ, ਤੀਸਰੇ ਦਿਨ ਉਹਨੂੰ ਚੱਲ ਜਾਣਾ। ਉਹ ਕਹਿੰਦੇ, ਯਾਰ ਅਸੀਂ ਕੋਈ ਹੁਣ ਰਿਟਾਇਰ ਹੋ ਗਏ ਹਾਂ ਯਾਰ, ਪੈਸੇ ਵੀ ਹੈਗੇ ਆ, ਸਿਹਤ ਵੀ ਚਲੋ ਸਿਹਤ ਪੱਖੋਂ ਵੀ ਰੱਬ ਵੱਲੋਂ ਠੀਕ ਆ, ਕੋਈ ਸਾਨੂੰ ਕਰਨਾ ਚਾਹੀਦਾ। ਇੱਕ ਨੇ ਸਲਾਹ ਦਿੱਤੀ, ਆਪਾਂ ਯਾਰ ਪੇੜ ਕਿਉਂ ਨਾ, ਇੱਥੇ ਦਰਖਤ ਕਿਉਂ ਨਾ ਲਾਈਏ, ਰੁੱਖ ਲਾਉਣੇ ਚਾਹੀਦੇ ਆ। ਦੋ ਕੁ ਨੇ ਹੋਰ ਹਾਂ ਭਰਤੀ, ਤਿੰਨ ਚਾਰ ਨੇ ਹਾਂ ਭਰ ਕੇ ਅਸੀਂ ਸ਼ੁਰੂ ਕਰਤਾ। ਹੁਣ ਪਤਾ ਹੈ ਨਹੀਂ ਸੀਗਾ, ਜਿਵੇਂ ਬੰਦਾ ਅੰਨ੍ਹਾ ਬੰਦਾ ਹਨੇਰੇ 'ਚ ਚੱਲਦਾ, ਐਂ ਅਸੀਂ ਚੱਲਣਾ ਸ਼ੁਰੂ ਹੋ ਗਏ। ਕੀ ਕੀਤਾ ਅਸੀਂ? ਪਹਿਲਾਂ ਤਾਂ ਗੁਰਦੁਆਰਾ ਸਾਹਿਬ ਸੀਗੇ ਸਾਡੇ ਉਣਾਸਠ ਦੇ, ਅਹ ਸਿੰਘ ਸਭਾ ਗੁਰਦੁਆਰਾ। ਅਸੀਂ ਕਹਿੰਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਲਾਈਏ ਪਹਿਲਾਂ, ਬਾਅਦ 'ਚ ਦੇਖਾਂਗੇ ਬਾਕੀ ਕਿਤੇ ਹੋਰ ਲਾਣੇ। ਅਸੀਂ ਉੱਥੋਂ ਆਪਦੇ ਪੰਜ ਪੰਜ ਸੌ ਰੁਪਈਏ ਪਾਏ, ਅਸੀਂ ਦਰਖਤ ਲਿਆਂਦੇ, ਸੱਚੀ ਦੱਸੀਏ ਕਹੀਆਂ ਲਿਆਂਦੀਆਂ, ਆਹ ਹੋਰ ਇੰਸਟਰੂਮੈਂਟ ਲਿਆਂਦੇ ਅਸੀਂ। ਉਹ ਉੱਥੇ ਵੀ ਅਸੀਂ ਕਿੱਥੇ ਲਾਏ? ਉੱਥੇ ਕਈ ਆਹ ਲੱਗੇ ਹੋਏ ਸੀਗੇ ਬਲੋਕ, ਚਾਰ ਚਾਰ ਪੰਜ ਪੰਜ ਬਲੋਕਾਂ ਨੂੰ ਪੱਟ ਕੇ ਅਸੀਂ ਪੇੜ ਲਾਏ। ਉਹ ਅੱਜ ਸਾਡੇ ਪੇੜ ਜਿਹੜੇ ਹੈਗੇ ਆ, ਦਰਖਤ ਜਿਹੜੇ ਹੈਗੇ ਨੇ, ਉਹ ਸਾਢੇ ਤਿੰਨ ਕਿ ਚਾਰ ਸਾਲ ਦੇ ਹੋ ਗਏ।
ਇੱਕ ਅਸੀਂ ਤੂਤ ਦਾ ਦਰਖਤ ਲਾਇਆ ਸੀ ਜਿਹਦੇ ਤੋਂ ਤੂਤੀਆਂ ਲੱਗੀਆਂ ਹੋਈਆਂ। ਇੱਕ ਅਸੀਂ ਬੇੜੇ ਦਾ ਦਰਖਤ ਲਾਇਆ ਸੀ, ਉਹਨੂੰ ਬੇੜੇ ਲੱਗੇ ਹੋਏ ਆ। ਇੱਕ ਅਸੀਂ ਬਿੱਲ ਦਾ ਲਾਇਆ ਸੀਗਾ, ਉਹਨੂੰ ਬਿੱਲ ਲੱਗਣੇ ਸ਼ੁਰੂ ਹੋ ਗਏ। ਬਾਕੀ ਇੱਕ ਹੋਰ ਦੋ ਲਾਏ ਸੀ, ਉਹਨਾਂ ਨੂੰ ਹਲੇ, ਕਿਉਂਕਿ ਅੰਬ ਦੇ ਲਾਏ ਸੀਗੇ, ਉਹ ਹਲੇ ਸ਼ਾਇਦ ਉਹਨਾਂ ਦੀ ਏਜ ਘੱਟ ਆ ਜਾਂ ਹੋਰ ਸੀਗੇ ਉਹਨਾਂ ਨੂੰ। ਔਰ ਜੋ ਤੁਸੀਂ ਸੰਗਤ ਜੀ, ਜੋ ਸਾਨੂੰ ਉਹਨਾਂ ਨੂੰ ਦੇਖ ਕੇ ਉਹ ਇੱਕ ਤੂਤੀ ਲਾਹ ਕੇ ਖਾਣ ਦੀ ਖੁਸ਼ੀ ਆ, ਮੈਂ ਉਹਨੂੰ ਬਿਆਨ ਨਹੀਂ ਕਰ ਸਕਦਾ, ਤੁਹਾਨੂੰ ਦੱਸ ਨਹੀਂ ਸਕਦਾ ਵੀ ਇਹ ਉਹਦੀ ਕਿੰਨੀ ਖੁਸ਼ੀ ਹੈ। ਔਰ ਉਹ ਅਸੀਂ ਲਾਣਾ ਸ਼ੁਰੂ ਕੀਤਾ ਹੌਲੀ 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 ਹੌਲੀ, ਜਿੱਦਾਂ ਹੁਣ ਸਾਹਿਬ ਨੇ ਦੱਸਿਆ, ਗਰੇਵਾਲ ਸਾਹਿਬ ਨੇ ਸ਼ੁਰੂ ਕੀਤਾ, ਕੱਲ੍ਹ ਨੂੰ ਹੋ ਸਕਦਾ ਇੱਥੇ ਪੀਜੀਆਈ ਤੋਂ ਵੱਡਾ ਹਸਪੀਟਲ ਬਣ ਜਾਵੇ। ਇਹ ਮੇਰੀ ਪ੍ਰਾਰਥਨਾ ਹੈ, ਰੱਬ ਅੱਗੇ ਬੇਨਤੀ ਆ ਕਿ ਇਹਨਾਂ ਦੇ ਇਸ ਕੰਮ ਕਾਮਯਾਬ ਕਰੋ। ਇਹ ਯੂਨੀਵਰਸਿਟੀ ਜਿਹੜਾ ਇਹ ਕੰਪਿਊਟਰ ਸੈਂਟਰ ਆ, ਇਹ ਇਹ ਯੂਨੀਵਰਸਿਟੀ ਕਿਉਂ ਨਹੀਂ ਬਣ ਸਕਦੀ? ਬਣ ਸਕਦੀ, ਪਰ ਜੇ ਤੁਸੀਂ ਪਿੰਡ ਵਾਲੇ, ਆਸ-ਪਾਸ ਦੇ ਪਿੰਡਾਂ ਵਾਲੇ, ਹੁਣ ਜਿੱਦਾਂ ਵੀਰ ਜੀ ਨੇ ਕਿਹਾ ਵੀ ਜਦ ਤੱਕ ਤੁਹਾਡੇ ਕੋਲ ਕੋਈ ਪਲੇਅਰ ਨਹੀਂ ਹੈ, ਇਹ ਕੋਚ ਵਿਚਾਰਾ ਕੀ ਕਰੇ? ਇਹ ਪਲੇਅਰ ਦੇਣਾ ਕਿਤੋਂ ਪ੍ਰੋਡਿਊਸ ਨਹੀਂ ਹੋਣੇ ਵੀ ਤੁਸੀਂ ਕਹੋ ਅੱਜ ਜੰਮੀਏ ਤੇ ਫਿਰ ਪਲੇਅਰ ਦੇਵਾਂਗੇ ਇਹਨਾਂ ਨੂੰ, ਫਿਰ ਇਹ ਕਰਾਉਣਗੇ। ਨਾ, ਤੁਹਾਡੇ ਕੋਲ ਹੈਗੇ ਆ, ਆਪਣੇ ਪਿੰਡਾਂ 'ਚ ਹੈਗੇ, ਨਾਲ ਵਾਲੇ 'ਚ ਹੈਗੇ ਆ, ਸਕੂਲਾਂ 'ਚ ਹੈਗੇ ਆ, ਤੁਸੀਂ ਹੋਰ ਕਿਤੇ ਜਾਓ ਉੱਥੇ ਹੈਗੇ ਨੇ। ਉਹ ਇਹਨਾਂ ਨੂੰ ਪ੍ਰੋਵਾਈਡ ਕਰਨਾ ਇਹ ਸਾਡੀ ਜ਼ਿੰਮੇਵਾਰੀ ਆ। ਸਾਡਾ ਮਤਲਬ ਇਹ ਇਹਨੂੰ ਦੇਖੋ, ਅਗਰ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਆਹ ਸੇਵਾ ਹੈ, ਤੁਹਾਨੂੰ ਸੱਚੇ ਪਾਤਸ਼ਾਹ ਨੇ ਇਹ ਮੌਕਾ ਦਿੱਤਾ ਤਾਂ ਤੁਸੀਂ ਇਸ ਨੂੰ ਕੈਸ਼ ਕਰ ਲਓ। ਬਾਕੀ ਦਰਖਤ ਦੀ ਗੱਲ ਰਹਿ ਗਈ। ਦੇਖੋ ਹੁਣ ਅਸੀਂ ਉਪਰਾਲਾ ਕੀਤਾ, ਹੌਲੀ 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 ਸ਼ੁਰੂ ਹੋਇਆ। ਸਾਢੇ ਤਿੰਨ ਸਾਲਾਂ ਦੇ ਵਿੱਚ ਅਸੀਂ ਪੂਰੇ ਮੋਹਾਲੀ ਦੇ ਵਿੱਚ ਪੰਜ ਹਜ਼ਾਰ ਪਲਾਂਟ ਅਸੀਂ ਲਾਏ। ਉਹਨਾਂ ਦੀ ਜੋ ਮੇਨ ਪੁਆਇੰਟ ਹੈ ਉਹ ਇਹ ਹੈ ਕਿ ਨੱਬੇ ਪਰਸੈਂਟ ਸਾਡਾ ਸਰਵਾਈਵਲ ਰੇਟ ਹੈ। ਔਰ ਗੌਰਮੈਂਟ ਦਾ, ਜਿਹਦੇ ਕੋਲ ਸਾਰੇ ਸਾਧਨ ਆ, ਜਿਹਦੇ ਕੋਲ ਹਰ ਚੀਜ਼ ਹੈ, ਪੈਸੇ ਆ, ਫੰਡ ਹੈ, ਐਡੀ ਵੱਡੀ ਫੌਜ ਹੈ, ਉਹਨਾਂ ਕੋਲ ਮਸ਼ੀਨਰੀ ਹੈ, ਪਲਾਂਟ ਸਭ ਕੁਝ ਉਹਨਾਂ ਕੋਲ ਹੈਗਾ, ਉਹਨਾਂ ਦਾ ਵੀ ਪੰਜਾਹ ਪਰਸੈਂਟ ਤੋਂ ਉੱਪਰ ਨਹੀਂ ਹੈ, ਪੰਜਾਹ ਪਰਸੈਂਟ ਦੇ ਥੱਲੇ। ਕੋਈ ਇਹਦਾ ਮੈਂ ਮੈਂ ਇਹ ਸਿਲਾ ਕਿਸੇ ਨੂੰ ਆਪਣੇ ਆਪ ਨੂੰ, ਮੈਂ ਉਸ ਜਿਹੜੀ ਸਾਡੀ ਸੰਸਥਾ ਹੈਗਾ, ਮੈਨੂੰ ਉਹਨਾਂ ਨੇ ਦੋ ਕੁ ਸੱਤ ਸਾਲ ਤੋਂ ਬਾਅਦ ਪ੍ਰੈਜ਼ੀਡੈਂਟ ਬਣਾਤਾ। ਮੈਂ ਕਿਹਾ ਭਾਈ ਮੈਂ ਤਾਂ ਨਹੀਂ ਲੈਂਦਾ, ਮੈਨੂੰ ਪਤਾ ਵੀ ਜੁੱਤੀਆਂ ਖਾਣ ਤੋਂ ਇਲਾਵਾ ਪ੍ਰੈਜ਼ੀਡੈਂਟ ਦੇ ਪੱਲੇ ਵਾਲੇ ਕੁਛ ਨਹੀਂ ਹੁੰਦਾ। ਉਹ ਕਹਿੰਦੇ ਨਹੀਂ ਜੀ ਤੁਹਾਨੂੰ ਹੀ ਬਣਾਉਣਾ। ਚਲੋ ਜੀ ਕੋਈ ਗੱਲ ਨਹੀਂ। ਔਰ ਉਸ ਦੇ ਨਾਲ ਅਸੀਂ ਕਾਮਯਾਬ ਹੋ ਗਏ, ਅਸੀਂ ਲਾਇਆ। ਔਰ ਹੁਣ ਸਾਡੀ ਉਹਦਾ ਰਿਜ਼ਲਟ ਤੁਸੀਂ ਦੇਖੋ, ਜਦੋਂ ਤੁਸੀਂ ਬੰਦਾ ਕਾਮਯਾਬ ਹੁੰਦਾ, ਆਪਣੇ ਟੀਚੇ 'ਤੇ ਕਾਇਮ ਰਹਿੰਦਾ, ਆਪਣੇ ਪੱਥ ਦੇ ਉੱਤੇ ਪੂਰਾ ਚੱਲਦਾ, ਤਾਂ ਉਹਨੂੰ ਇਨਾਮ ਵੀ ਮਿਲਦੇ ਆ। ਕੌਣ ਦਿੰਦਾ? ਉਹ ਦਿੰਦਾ ਉੱਪਰ ਵਾਲਾ, ਕਿਸੇ ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਮੈਂ ਕਹਾ ਹੁਣ ਮੈਂ ਇਹਨਾਂ ਨੂੰ ਸਰੋਪਾ ਦੇਤਾ, ਇਹਨਾਂ ਨੇ ਮੈਨੂੰ ਦੇਤਾ, ਉਹ ਕੋਈ ਸਰੋਪਾ ਨਹੀਂ। ਉਹ ਸਰੋਪਾ, ਇਹ ਸਰੋਪੇ ਦਾ ਪਹਿਲਾਂ ਤਾਂ ਲੋਕ ਸਰੋਪਾ ਸਰੋਪਾ ਕਹੀ ਜਾਂਦੇ, ਸਰੋਪਾ ਦਾ ਵਰਡ ਹੀ ਨਹੀਂ ਹੈ, ਇਹਦਾ ਨਾਂ ਹੈ ਸਿਰੋਪਾਓ। ਸਿਰੋਪਾਓ ਦਾ ਮਤਲਬ ਕੀ ਹੁੰਦਾ? ਸਿਰੋਪਾਓ ਦਾ ਮਤਲਬ ਇਹ ਹੁੰਦਾ ਕਿ ਤੁਹਾਡੇ ਸਿਰ ਦੇ ਵਿੱਚ ਇਹ ਭਾਈ ਜ਼ਿੰਮੇਵਾਰੀ ਪਾਤੀ ਗਈ ਹੈ, ਇਹ ਹੁਣ ਤੁਸੀਂ ਨਿਭਾਉਣੀ ਆ। ਉਹਨਾਂ ਨੇ ਤੁਹਾਨੂੰ ਕਾਬਲ ਸਮਝਿਆ, ਤੁਸੀਂ ਕਾਬਲ ਹੋ ਜਾਂ ਨਹੀਂ ਹੋ ਇਹ ਤੁਸੀਂ ਸਾਬਤ ਕਰਨਾ।
ਹੁਣ ਇੱਕ ਭਾਈ ਜੀ, ਹੁਣ ਇਹ ਭਾਈ ਜੀ ਬੈਠੇ ਨੇ, ਭਾਈ ਗੁੱਸਾ ਕਰਨ ਚਾਹੇ ਰਾਜ਼ੀ ਕਰਨ, ਪਰ ਮੈਂ ਗੱਲ ਕਹਿ ਕੇ ਹਟੂੰਗਾ, ਤੁਹਾਡੇ ਲਈ ਕਹਿ ਰਿਹਾ, ਇਹਨਾਂ ਲਈ ਨਹੀਂ ਕਹਿ ਰਿਹਾ। ਇਹ ਭਾਈ ਜੀ ਇੱਕ ਸਿੱਖ ਪੰਥ ਦੇ ਵਿੱਚ ਬਹੁਤ ਵੱਡੀ ਉਪਾਧੀ ਹੈ। ਹਰ ਬੰਦਾ ਭਾਈ ਜੀ ਨਹੀਂ ਹੋ ਸਕਦਾ, ਹਰ ਬੰਦੇ ਨੂੰ ਭਾਈ ਸਾਹਿਬ ਨਹੀਂ ਕਹਿ ਸਕਦੇ। ਇੱਕ ਸਿਰਫ ਨੰਦ ਲਾਲ ਜੀ ਆ ਜਿਨ੍ਹਾਂ ਦੇ ਨਾਲ ਦੋ ਵਾਰ ਭਾਈ ਜੀ ਲੱਗਦਾ, ਭਾਈ ਨੰਦ ਲਾਲ ਜੀ ਭਾਈ ਸਾਹਿਬ, ਮਤਲਬ ਜਿੱਦਾਂ ਇੱਕ ਪੀ ਐਚ ਉਸ ਤੋਂ ਬਾਅਦ ਗ੍ਰੈਜੂਏਸ਼ਨ ਤੋਂ ਬਾਅਦ ਉਹਨੂੰ ਡਿਗਰੀ ਮਿਲੀ ਹੋਵੇ ਤਾਂ ਉਹ ਉਸ ਦੀ ਡਿਗਰੀ। ਹੁਣ ਤੁਸੀਂ ਦੇਖੋ ਵੀ ਕਿੱਥੇ ਭਾਈ ਨੰਦ ਲਾਲ ਜੀ, ਕਿੱਥੇ ਸਾਡੇ ਵਰਗੇ ਮੂਰਖ ਬੰਦੇ ਜੀ, ਕਿੱਥੇ ਹੁਣ ਇਹਨਾਂ ਦਾ। ਹੁਣ ਦੇਖੋ ਜੋ ਕਰ ਰਹੇ ਨੇ ਇਹ ਇਹ ਆਪਣੀ ਉਸ ਭਾਈਸ਼ਿਪ ਨੂੰ ਅਰਨ ਕਰ ਰਹੇ ਆ। ਇਹਨਾਂ ਨੂੰ ਪੱਕੀ ਉਦੋਂ ਮਿਲਣੀ ਆ ਜਦੋਂ ਇਸ ਸੱਚੇ ਪਾਤਸ਼ਾਹ ਨੇ ਦੇਣੀ, ਫਿਰ ਕੋਈ ਰੋਕ ਨਹੀਂ ਸਕਦਾ। ਕੋਈ ਯੂਨੀਵਰਸਿਟੀ ਦੀ ਲੋੜ ਨਹੀਂ ਹੈ, ਕਿਸੇ ਇੰਸਟੀਚਿਊਸ਼ਨ ਦੀ ਲੋੜ ਨਹੀਂ, ਕਿਸੇ ਉਸ ਚੀਜ਼ ਦੀ ਲੋੜ ਨਹੀਂ ਹੈ। ਹੁਣ ਮੈਨੂੰ ਸਭ ਪਤਾ, ਮੈਂ ਇਹਨਾਂ ਨਾਲ ਮੈਨੂੰ ਜੁੜੇ ਹੋਏ ਨੂੰ ਮੇਰੇ ਖਿਆਲ ਦੋ ਤਿੰਨ ਮਹੀਨੇ, ਛੇ ਮਹੀਨੇ ਹੋ ਗਏ, ਛੇ ਕੁ ਮਹੀਨੇ ਹੋ ਗਏ ਆ। ਪਹਿਲਾਂ ਮੈਂ ਇਹਨਾਂ ਨਾਲ ਗੱਲ ਕੀਤੀ ਸੀ ਸਿਰਫ ਫੋਨ ਤੇ, ਉਹ ਮੁਲਾਕਾਤ ਤਾਂ ਮੇਰੇ ਕੋਲ ਹੋਏ ਨੂੰ ਸ਼ਾਇਦ ਕੁਛ ਦਿਨ ਹੀ ਹੋਏ ਜਾਂ ਮਹੀਨੇ ਹੋਏ ਦੋ, ਹੈ ਨਾ। ਮੈਨੂੰ ਫੋਨ ਤੇ ਲੱਗਿਆ ਕਿ ਬੰਦਾ ਯਾਰ ਠੀਕ ਲੱਗਦਾ। ਇਹ ਗਰੇਵਾਲ ਸਾਹਿਬ ਨੇ ਕਿਹਾ ਕਿ ਉਹ ਭਾਈ ਜੀ ਤੇ ਮੈਂ ਹੀ ਹਾਂ ਦੋਵੇਂ ਇੱਥੇ ਇੰਚਾਰਜ। ਚਲੋ ਜੀ, ਅੱਛਾ ਹੁਣ ਇਹ ਜਿੱਦਾਂ ਤੁਹਾਡਾ ਆਹ ਸਿਸਟਮ ਆ, ਸਾਨੂੰ ਆਹ ਗੇਮਾਂ ਦੇ ਵਿੱਚ ਜਾਂ ਇਹਦੇ ਵਿੱਚ ਸਾਨੂੰ ਰਿਸਪੌਂਸਿਬਿਲਟੀ ਦੇਣਾ ਚਾਹੁੰਦੇ ਆ, ਮੈਂ ਹੱਥ ਜੋੜ ਕੇ ਤੁਹਾਡੇ ਕੋਲੇ ਮਾਫੀ ਮੰਗਦਾ ਕਿ ਵੀ ਮੈਂ ਫਿਜ਼ੀਕਲੀ ਪੋਸੀਬਲ ਨਹੀਂ ਹੈ ਮੇਰੇ ਲਈ, ਕਿਉਂਕਿ ਸਾਡੀ ਜਿਹੜੀ ਆਪਣੀ ਸੰਸਥਾ ਉਹ ਹੌਲੀ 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 ਵੱਧ ਰਹੀ ਆ। ਅਸੀਂ ਸਵੇਰੇ ਅੱਠ ਵਜੇ ਨਿਕਲਦੇ ਹਾਂ ਵਿਦਆਊਟ ਐਨੀ ਲੀਵ, ਕੋਈ ਸਾਡੀ ਛੁੱਟੀ ਨਹੀਂ ਹੈ, ਸੰਡੇ ਨਹੀਂ ਹੈ, ਸੈਟਰਡੇ ਨਹੀਂ, ਚਾਹੇ ਅਸੀਂ ਰਿਟਾਇਰ ਹਾਂ, ਲੇਕਿਨ ਅਸੀਂ ਕੋਈ ਇਹ ਰੱਖਿਆ ਹੋਇਆ ਵੀ ਅਸੀਂ ਹਰ ਰੋਜ਼ ਜਾਣਾ, ਅਸੀਂ ਆਪਣਾ ਕੰਮ ਬੰਦ ਨਹੀਂ ਕਰਨਾ। ਜਿਸ ਵੀ ਬੰਦੇ ਨੂੰ ਲੋੜ ਹੈ ਉਹ ਸਿਰਫ WhatsApp group ਤੇ ਮੈਸੇਜ ਪਾਊਗਾ ਕਿ I am not available. ਸਾਡਾ ਹੋਰ ਕੋਈ ਛੁੱਟੀ ਨਹੀਂ ਲੈਣੀ, ਕੋਈ ਮਨਜ਼ੂਰ ਨਹੀਂ ਕਰਾਉਣੀ, ਕੋਈ ਕੁਛ ਨਹੀਂ ਕਰਾਉਣੀ। ਜਿੰਨੇ ਬੰਦੇ ਆ ਗਏ ਉਹਨਿਆਂ ਨੇ ਕੰਮ ਕਰਨਾ। ਪਹਿਲਾਂ ਸਾਡੇ ਕੋਲ ਪੰਜ ਸੱਤ ਹੁੰਦੇ ਸੀ, ਪੰਜ ਜਾਂ ਛੇ, ਹੁਣ ਸਾਡੇ ਕੋਲ ਅਠਾਰਾਂ ਵੀਹ ਬੰਦੇ ਹੁੰਦੇ ਆ। ਅਸੀਂ ਹਰ ਰੋਜ਼ ਅੱਠ ਤੋਂ ਦਸ ਤੱਕ ਹਰ ਰੋਜ਼ ਅਸੀਂ ਆਉਂਦੇ ਹਾਂ, ਅੱਠ ਤੋਂ ਲੈ ਕੇ ਦਸ ਵਜੇ ਤੱਕ ਕੰਮ ਕਰਦੇ ਹਾਂ। ਅਸੀਂ ਬੁੱਢੇ ਬੰਦੇ ਹਾਂ, ਤੁਹਾਨੂੰ ਸੱਚੀ ਦੱਸੀਏ ਵੀ ਉਹਨਾਂ ਕੁ ਕੰਮ ਨਹੀਂ ਕਰ ਸਕਦੇ। ਪਹਿਲਾਂ ਸਾਨੂੰ ਕਹੀ ਫੜਨੀ ਨਹੀਂ ਸੀ ਆਉਂਦੀ, ਹੁਣ ਇੰਨੇ ਸਾਲ ਤੱਕ ਕੁਰਸੀ 'ਤੇ ਬਹਿ ਕੇ ਟੱਪ ਗਏ, ਕੁਰਸੀ 'ਤੇ ਬਹਿ ਕੇ ਅਸੀਂ ਟਪਾ ਤੇ, ਅਤੇ ਹੁਣ ਅਸੀਂ ਕਲਮ ਛੱਡ ਕੇ ਕਹੀ ਚਲਾਉਣ ਲੱਗੀਏ ਤਾਂ ਮੈਨੂੰ ਤਾਂ ਲੱਗਦਾ ਨਹੀਂ ਭਾਈ ਕਾਮਯਾਬ ਹੋਵਾਂਗੇ। ਪਰ ਉਸ ਮਾਲਕ ਨੇ ਜੋ ਸਾਨੂੰ ਬਲ ਬਖਸ਼ਿਆ, ਅੱਜ ਆਪਾਂ ਡੇਢ ਘੰਟਾ ਡੇਢ ਚਲਾ ਸਕਦੇ। ਅਤੇ ਮੈਨੂੰ ਇਹ ਗਰੇਵਾਲ ਸਾਹਿਬ ਤੋਂ ਵੀ ਮੈਂ ਮਾਫੀ ਮੰਗਦਾ, ਇਹਨਾਂ ਨੇ ਮੈਨੂੰ ਅੱਜ ਕਿਹਾ, ਮੈਂ ਇਹਨਾਂ ਦਾ ਨਾ ਨਹੀਂ ਕਰ ਸਕਿਆ ਇਹਨਾਂ ਨੂੰ, ਔਰ ਕਰ ਵੀ ਨਹੀਂ ਸਕਦੇ। ਇਹ ਸਾਡੇ ਉੱਥੇ ਬੜੇ ਜਿਵੇਂ ਉਹ ਕਹਿੰਦੇ ਹੁੰਦੇ ਨਾ ਵੀ ਇੱਕ ਛਿੱਤਰ ਹੁੰਦਾ ਬੰਦੇ ਕੋਲ, ਹਨਾ, ਸਾਡੀ ਕਲਾਸ ਦੇ ਵਿੱਚ ਲਈ ਫਿਰਦੇ ਹੁੰਦੇ ਸੀ, ਜਿਹਨੂੰ ਮਰਜ਼ੀ ਠੋਕ ਦਿੰਦੇ ਸੀ। ਮੈਂ ਕਿਹਾ ਵੀ ਇਹ ਮਾਰੂੰਗਾ, ਫਿਰ ਮੇਰੇ ਘਰੇ ਆ ਕੇ ਮਾਰੂਗਾ, ਚੰਗਾ ਮੈਂ ਉੱਥੇ ਜਾ ਕੇ ਮਾਫੀ ਮੰਗਿਆ ਵਾਂ ਵੀ ਮੈਂ ਫਿਜ਼ੀਕਲੀ ਇਹਨਾਂ ਕੋਲ ਨਹੀਂ। ਬਾਕੀ ਜੋ ਸਾਡੇ ਸਾਡੀ ਜਿਹੜੀ ਸੰਸਥਾ ਹੈ, ਅਸੀਂ ਪੰਦਰਾਂ ਵੀਹ ਪਲਾਂਟ ਇੱਕ ਵਾਰ ਲਾ ਕੇ ਗਏ ਹਾਂ, ਪੱਚੀ ਅਸੀਂ ਇੱਕ ਵਾਰ ਲਾਏ ਨੇ। ਬਾਕੀ ਇਹਨਾਂ ਨੇ ਦੱਸਿਆ ਜੋ ਅਸੀਂ ਸਕੂਲ 'ਚ ਤੇ ਉੱਧਰ ਤੇ ਲਾਏ ਨੇ, ਗਰੇਵਾਲ ਸਾਹਿਬ ਦੇ ਘਰ ਵੀ ਤਿੰਨ ਲਾਏ ਆ। ਹੁਣ ਇਸ ਕਰਕੇ ਮੈਨੂੰ ਲੱਗਦਾ ਕਿ ਕੁਛ ਨਹੀਂ ਕਹੂਗਾ ਮੈਨੂੰ। ਇਹਨਾਂ ਦੇ ਸਕੂਲ ਇਹਨਾਂ ਦੇ ਇਹਨਾਂ ਦੇ ਸਕੂਲ।
ਸਤਿ ਸ੍ਰੀ ਅਕਾਲ।
ਅੱਛਾ ਜੀ, ਹੁਣ ਗਰੇਵਾਲ ਸਾਹਿਬ ਦਾ ਹੁਕਮ ਹੋ ਗਿਆ। ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।